ਡਾਕਟਰ ਦੇ ਵੱਲੋਂ ਸੋਸ਼ਲ ਐਕਟਿਵਿਸਟ Anmol Kwatra ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ, ਜਿਸ ਤੋਂ ਬਾਅਦ ਖੁਦ ਅਨਮੋਲ ਕਵਾਤਰਾ ਲਾਈਵ ਹੋ ਕੇ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੰਦਾ ਹੈ ਔਰ ਮੌਕੇ ਤੇ ਹੀ ਉਸ ਡਾਕਟਰ ਨੂੰ ਫੋਨ ਲਗਾਇਆ ਜਾਂਦਾ ਹੈ ਜਿਸ ਡਾਕਟਰ ਦੇ ਵੱਲੋਂ ਅਨਮੋਲ ਕਵਾਤਰਾ ਤੇ ਇਲਜ਼ਾਮ ਲਗਾਏ ਜਾਂਦੇ ਨੇ। ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਜਾਂਦੀ ਹੈ ਅਨਮੋਲ ਕਵਾਤਰਾ ਦੇ ਵੱਲੋਂ, ਜਿਸ ਦੇ ਵਿੱਚ ਉਹ ਇੱਕ ਇਲਾਜ ਬਾਰੇ ਦੱਸਦੇ ਕਿ ਡਾਕਟਰ ਦੇ ਵੱਲੋਂ ਇੱਕ ਐਬਡੋਮੀਨਲ ਸੀਟੀ ਸਕੈਨ ਜਿਹੜਾ ਕਿ ਕਰਵਾਉਣ ਲਈ ਭੇਜਿਆ ਹੈ, ਜਿਸ ਦੀ ਕੀਮਤ 5000 ਦੱਸੀ ਜਾਂਦੀ ਹੈ, ਪਰ ਅਨਮੋਲ ਕਵਾਤਰਾ ਦੇ ਵੱਲੋਂ ਵੀਡੀਓ ਵਿੱਚ ਕਿਹਾ ਜਾਂਦਾ ਹੈ ਕਿ ਇਸ ਦੀ ਉਹ ਇਹੀ ਜਿਹੜਾ ਸਕੈਨ ਹੈ ਉਹ 1600 ਦੇ ਵਿੱਚ ਕਰਵਾ ਕੇ ਦੇਵੇਗਾ। ਜਿਸ ਤੋਂ ਬਾਅਦ ਇੱਕ ਡਾਕਟਰ ਦੇ ਵੱਲੋਂ ਰਿਕਾਰਡਿੰਗ ਜਿਹੜੀ ਕਿ ਅਨਮੋਲ ਕਵਾਤਰਾ ਨੂੰ ਭੇਜੀ ਜਾਂਦੀ, ਜਿਸ ਦੇ ਵਿੱਚ ਇਹ ਕਹਿਣਾ ਉਸਦਾ ਕਿ ਜਿਹੜੀ ਸੀਟੀ ਸਕੈਨ 1600 ਰੁਪਈਆ ਅਨਮੋਲ ਕਵਾਤਰਾ ਕਹਿ ਰਿਹਾ ਹੈ, ਉਹ ਸਿਰਫ 500 ਤੋਂ ਸਟਾਰਟ ਹੋ ਕੇ 800 ਤੱਕ ਹੀ ਹੁੰਦਾ, ਵੱਧ ਤੋਂ ਵੱਧ 1200 ਤੱਕ ਹੀ ਹੁੰਦਾ ਹੈ ਤੇ ਜਿਹੜਾ ਬਾਕੀ ਪੈਸਾ ਬਚਿਆ ਉਹ ਅਨਮੋਲ ਕਵਾਤਰਾ ਕਮਿਸ਼ਨ ਦੇ ਤੌਰ ਤੇ ਖੁਦ ਲੈਂਦਾ ਹੈ। ਤਾਂ ਸਮਾਜ ਸੇਵੀ ਬਣਨ ਦਾ ਕੀ ਫਾਇਦਾ? ਤਾਂ ਇਹ ਇਲਜ਼ਾਮ ਡਾਕਟਰ ਦੇ ਵੱਲੋਂ ਲਗਾਏ ਜਾਂਦੇ ਨੇ, ਜਿਸ ਤੋਂ ਬਾਅਦ ਖੁਦ ਅਨਮੋਲ ਕਵਾਤਰਾ ਲਾਈਵ ਹੋ ਕੇ ਉਸ ਡਾਕਟਰ ਨੂੰ ਫੋਨ ਕਰਦਾ ਹੈ ਤੇ ਜਦੋਂ ਡਾਕਟਰ ਇਸ ਦੇ ਬਾਰੇ ਇਹ ਕਹਿੰਦਾ ਕਿ ਉਸਨੇ ਗੱਲ ਅਲਟਰਾਸਾਊਂਡ ਦੀ ਕੁਝ ਕੀਤੀ ਹੈ, ਐਬਡੋਮੀਨਲ ਸੀਟੀ ਸਕੈਨ ਦੀ ਨਹੀਂ ਕੀਤੀ, ਤਾਂ ਉਸ ਨੂੰ ਲੈ ਕੇ ਜਿਹੜਾ ਕਿ ਦੋਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਉਹ ਡਾਕਟਰ ਫੋਨ ਹੀ ਕੱਟ ਦਿੰਦਾ ਹੈ। ਜਿਸ ਤੋਂ ਬਾਅਦ ਦੁਬਾਰਾ ਅਨਮੋਲ ਕਵਾਤਰਾ ਦੇ ਵੱਲੋਂ ਕਾਲ ਲਗਾਈ ਜਾਂਦੀ ਹੈ ਤੇ ਉਹ ਜਿਹੜਾ ਡਾਕਟਰ ਹੈ ਉਹ ਕਾਲ ਹੀ ਨਹੀਂ ਚੱਕਦਾ। ਉਸ ਤੋਂ ਬਾਅਦ ਅਨਮੋਲ ਕਵਾਤਰਾ ਦੇ ਵੱਲੋਂ ਇਸ ਦੇ ਬਾਰੇ ਹੋਰ ਕੀ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਤੁਸੀਂ ਆਪ ਦੇਖੋ।
ਨਹੀਂ ਸਰ, ਤੁਹਾਡੀ ਨਾ ਕੋਈ ਵੀਡੀਓ ਦੇਖੀ ਸੀ ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ 1600 ਤੋਂ ਵੀ ਸਸਤੀ ਹੁੰਦੀ ਹੈ ਕੋਈ ਅਨਮੋਲ ਜੀ ਨੇ।
ਨਹੀਂ, ਸਿਟੀ ਤੁਸੀਂ ਲਿਖਿਆ, ਤੁਸੀਂ ਆਪਣੀ ਪਹਿਲਾਂ ਵਰਡਿੰਗ ਦੇਖੋ ਕਿ ਜਿਹੜੀ ਤੁਸੀਂ ਫੇਸਬੁੱਕ ਤੇ ਪਾਈ ਸੀ, ਉਹਦੇ ਚ ਸਿਟੀ ਲਿਖਿਆ ਸੀ ਕਿ ਐਬਡੋਮਨ ਅਲਟਰਾਸਾਊਂਡ ਲਿਖਿਆ ਸੀ?
ਉਹਦੇ ਤੇ ਸੀਟੀ ਐਬਡੋਮਨ ਲਿਖਿਆ ਜੀ, ਮੈਂ ਪਰਚੀ ਭੇਜ ਦੇਣਾ ਤੁਹਾਨੂੰ।
ਤੇ ਪਰਚੀ ਨਹੀਂ, ਤੁਸੀਂ ਜਿਹੜੀ ਲੈਂਗੁਏਜ ਬੋਲੀ ਸੀ, ਮੈਂ ਉਹਦੀ ਗੱਲ ਕਰ ਰਿਹਾ।
ਸਰ, ਲੈਂਗੁਏਜ 'ਚ ਮੈਂ ਸੀਟੀ ਐਬਡੋਮਨ ਹੀ ਕਿਹਾ ਸੀ ਸਰ।
ਜਾਣਗੇ।
ਇਹਨਾਂ ਨੂੰ ਹੋਲ ਐਬਡੋਮਨ ਦੀ ਇੱਕ ਸਕੈਨ ਲਿਖੀ ਹੈ ਸੀਟੀ।
ਥੋੜਾ ਜਿਹਾ ਨਾ ਇੰਨਾ ਦੇਖਿਆ ਕਰੋ ਕਿ ਡਾਕਟਰ ਕਿੰਨੇ ਪੈਸੇ ਲਾ ਕੇ ਡਾਕਟਰ ਬਣਦਾ।
ਸਰ, ਪਹਿਲਾਂ ਮੈਂ ਜਿਹੜੀ ਗੱਲ ਕਰ ਰਿਹਾ, ਆਪਾਂ ਇਹ ਤਾਂ ਕਰ ਲਈਏ।
ਤੁਸੀਂ ਇੱਕ ਐਨਜੀਓ, listen me, listen, listen me, listen me, listen me, listen me.
ਉਹ ਤਾਂ ਮੈਂ ਪੈਸਿਆਂ ਦੀ ਗੱਲ ਤੇ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ ਸਰ, ਇੱਕ ਇੱਕ। sir, ਆਪਾਂ ਇੱਕ ਇੱਕ ਕਰਕੇ discuss ਕਰਾਂਗੇ। ਮੈਂ ਬਿਲਕੁਲ ਡਿਸਕਸ ਕਰਨਾ। Sir, ਪਹਿਲਾਂ ਇਹ ਤਾਂ ਦੱਸੋ ਸੀਟੀ ਐਬਡੋਮਨਲ 500 ਰੁਪਏ ਦੀ ਹੁੰਦੀ ਕਿੱਥੋਂ ਹੈ? ਤੁਹਾਡੀ ਰਿਕਾਰਡਿੰਗ ਆਈ ਹੈ, ਮੈਨੂੰ ਦੱਸੋ 500 ਰੁਪਏ ਦੀ ਹੁੰਦੀ ਕਿੱਥੋਂ?
CT abdomen ਹੁੰਦੀ ਨਹੀਂ ਹੈ। ਸੀਟੀ ਐਬਡੋਮਨ 500 ਦੀ ਹੁੰਦੀ ਨਹੀਂ ਹੈ।
ਤੁਸੀਂ ਕਿਹਾ 500 ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਹਾਂ।
ਤੁਸੀਂ ਅਲਟਰਾਸਾਊਂਡ ਦੇ ਬਾਰੇ ਕਿਹਾ, ਮੈਂ ਅਲਟਰਾਸਾਊਂਡ ਕਿਹਾ 500, 700, 800 ਰੁਪਏ ਦੀ ਹੁੰਦੀ।
ਸਰ, ਮੈਂ ਉਸ ਵੀਡੀਓ ਦੇ ਵਿੱਚ ਸੀਟੀ ਐਬਡੋਮਨਲ ਦੀ ਗੱਲ ਕਰ ਰਿਹਾ, ਜਿਹੜੀ ਡਾਕਟਰ ਨੇ 5-7000 ਰੁਪਏ ਦੀ ਲਿਖ ਕੇ ਦਿੱਤਾ, ਉਹ ਮੈਂ 1600 ਦੀ ਕਰਾਨਾ। ਤੁਸੀਂ ਕਿਹਾ ਜੀ ਉਹ 5-600 ਰੁਪਏ ਦੀ ਹੁੰਦੀ, ਬਾਕੀ ਤੁਸੀਂ ਕਮਿਸ਼ਨ ਖਾਂਦੇ ਹੋ। ਮੈਨੂੰ ਦੱਸੋ 5-600 ਦੀ ਕਿੱਥੋਂ ਹੁੰਦੀ, ਮੈਂ ਉਹਦੇ ਕੋਲ ਕਰਾ ਲੈਣਾ।
ਮਹਾਰਾਜ, ਤੁਸੀਂ ਸੀਟੀ ਐਬਡੋਮਨ ਨਹੀਂ ਕਿਹਾ, ਤੁਸੀਂ ਜੋ ਬੋਲੀ ਵਰਡਿੰਗ, ਮੈਂ ਤੁਹਾਡੀ ਵਰਡਿੰਗ ਚੰਗੀ ਤਰ੍ਹਾਂ ਸੁਣ ਕੇ ਉਸ ਤੋਂ ਬਾਅਦ ਹੀ ਮੈਂ।
ਸਰ, ਤੁਸੀਂ ਵੀਡੀਓ ਦੁਬਾਰਾ ਦੇਖ ਕੇ ਮੈਨੂੰ ਬੈਕ ਕਾਲ ਕਰੋਗੇ? ਤੁਸੀਂ ਪਹਿਲਾਂ ਆਪਣੀ ਤੁਸੀਂ ਵੀਡੀਓ ਸੁਣ ਕੇ ਮੈਨੂੰ ਬੈਕ ਕਾਲ ਕਰੋਗੇ ਇੱਕ ਵਾਰੀ?
ਕਿਉਂ, ਕਿਹੜੀ ਗੱਲ? ਮੈਂ ਕੋਈ ਫ੍ਰੀ ਬੈਠਾ ਤੇ ਨਹੀਂ ਕਿ ਮੈਂ ਫ੍ਰੀ ਬੈਠਾ, ਮੈਂ ਤੇਰੇ ਵਾਸਤੇ?
ਇਹ ਸਰ, ਤੁਸੀਂ ਕਨਫਰਮ ਕਰੋ, ਤੁਸੀਂ ਡਾਕਟਰ ਹੋ, ਤੁਸੀਂ ਕਹਿੰਦੇ ਹੋ ਜੀ ਮੈਂ ਨਹੀਂ ਕਿਹਾ।
ਤੂੰ ਤਾਂ ਐਨਜੀਓ ਬਣਾ ਕੇ ਲੋਕਾਂ ਨੂੰ ਲੁੱਟਣ ਲੱਗਿਆ, ਲੋਕਾਂ ਨੂੰ ਬੁੱਧੂ ਬਣਾਉਣ ਲੱਗਾ ਜੀ, ਡਾਕਟਰ ਇਦਾਂ ਕਰਦੇ ਜੀ, ਡਾਕਟਰ ਇਦਾਂ ਕਰਦੇ।
ਨਹੀਂ, ਫ੍ਰੀ ਨਹੀਂ ਲੁੱਟਣ ਸਰ ਤੁਸੀਂ ਕਿਵੇਂ ਲੁੱਟ ਰਹੇ ਆ ਸਰ?
ਪਹਿਲਾਂ ਆਪਣੀ ਅਹਿਮੀਅਤ ਦੇਖ ਤੇ ਕਿ ਤੇਰੀ ਅਹਿਮੀਅਤ ਕੀ ਹੈ, ਉਸ ਤੋਂ ਬਾਅਦ ਗੱਲ ਕਰ।
ਕਿਵੇਂ ਲੁੱਟ ਰਹੇ ਆ, ਦੱਸ ਤਾਂ ਦਿਓ। ਸਰ, ਤੁਹਾਡਾ ਨਾਮ ਕੀ ਹੈ?
ਮੈਂ ਤੈਨੂੰ ਵਿਜ਼ਿਟਿੰਗ ਕਾਰਡ ਭੇਜਿਆ ਆਪਣਾ।
ਨਾਮ ਤਾਂ ਦੱਸ ਦਿਓ ਸਰ।
ਹੈਲੋ, ਲੈ ਆਹ ਡਾਕਟਰ ਨੇ ਦੇਖ, ਇਹ ਡਾਕਟਰ ਪੜ੍ਹੇ ਲਿਖੇ MBBS MD ਡਾਕਟਰਾਂ ਦੀ, ਇਹ ਮੈਂ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਇਦਾਂ ਦੇ ਗੰਦੇ ਜਿਹੜੇ ਗਿਰੇ ਹੋਏ ਇਦਾਂ ਦੇ ਡਾਕਟਰ ਜਿਨ੍ਹਾਂ ਕੋਲ ਮੇਰੇ ਵਰਗੇ, ਮੇਰੀ ਗ੍ਰੈਜੂਏਸ਼ਨ ਵੀ ਬੜੀ ਮਤਲਬ ਸਪਲੀਆਂ ਨਾਲ ਪੁਆਇੰਟਾਂ ਤੇ ਪਾਸ ਹੋ ਕੇ ਮੇਰੀ ਡਿਗਰੀ ਹੋਈ ਹੈ, ਤੇ ਉਹਨਾਂ ਨਾਲ ਇਹਨਾਂ ਪੜ੍ਹੇ ਲਿਖੇ ਡਾਕਟਰਾਂ ਕੋਲ ਗੱਲ ਨਹੀਂ ਹੋ ਰਹੀ। ਇਹ ਹੈ ਸਾਡੇ ਡਾਕਟਰਾਂ ਦਾ ਹਾਲ। ਦੇਖੋ ਫੋਨ ਕੱਟ ਗਿਆ, ਮੈਂ ਫਿਰ ਫੋਨ ਕਰੂੰਗਾ ਇਹਨੂੰ, ਨਾਮ ਨਹੀਂ ਦੱਸ ਰਿਹਾ ਮੈਨੂੰ ਆਪਣਾ। ਟਰੂ ਕਾਲਰ ਤੇ ਕੀ ਨਾਮ ਸੀ ਇਹਨਾਂ ਦਾ? ਦੇਖੋ ਵਿਚਾਰੇ ਮੈਨੂੰ ਉਮਰ ਦੇ ਲੱਗ ਰਹੇ ਨੇ, ਕੱਟਤਾ।
The number you have dialed is currently busy.
ਆਹ ਦੇਖੋ ਐਡੇ ਜੋਗੇ ਨੇ ਇਹ, ਇਹਨਾਂ ਦੀ ਕਹਿ ਲਓ ਕਿ ਇੱਕ ਲੈਵਲ ਹੈਗਾ। ਇਹਨਾਂ ਦੀ ਰਿਕਾਰਡਿੰਗ ਸੁਣੋ, ਮੈਨੂੰ ਫੋਨ ਕਰਕੇ ਇਹਨਾਂ ਨੇ ਭੇਜਿਆ ਕੀ ਆ, ਸੁਣੋ।
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ। ਡਾਕਟਰ ਨੂੰ ਇੱਕ ਨੂੰ MBBS ਕਰਨ ਲਈ ਕਰੋੜ ਰੁਪਈਆ ਲੱਗਦਾ ਤੇ MD ਕਰਨ ਲਈ ਘੱਟੋ ਘੱਟ 5 ਕਰੋੜ ਰੁਪਈਆ
ਨਹੀਂ ਫਿਰ ਸਾਨੂੰ ਬਿਜ਼ਨਸ ਕਰਨ ਲਈ ਵੀ 5-5 ਕਰੋੜ ਰੁਪਏ ਲੱਗਦਾ ਸਾਡੀ ਫੈਕਟਰੀਆਂ ਦੇ, ਤੇ ਅਸੀਂ ਵੀ ਮਾੜੇ ਲੋਕਾਂ ਦਾ ਵਿਚਾਰੇ ਦੇ ਲੋੜਵੰਦਾਂ ਦਾ ਖੂਨ ਚੂਸ ਲਈਏ। ਇਹ ਡਾਕਟਰਾਂ ਕੋਲ ਵਧੀਆ ਗੱਲ ਕਹਿਣ ਨੂੰ ਕਿ ਕਰੋੜ ਰੁਪਏ ਲੱਗਦਾ ਜੀ ਤੇ ਉਸ ਤੋਂ ਬਾਅਦ ਅਸੀਂ ਖੂਨ ਪੀਵਾਂਗੇ ਲੋਕਾਂ ਦਾ। ਚੱਕੋ ਧਰਨਾ ਲਾਓ, ਆਵਾਜ਼ ਚੱਕੋ ਸਿਸਟਮ ਦੇ ਖਿਲਾਫ ਕਿ ਕਿਉਂ ਲੱਗਦਾ ਕਰੋੜ ਰੁਪਇਆ, ਕਿਉਂ ਲੱਗਦਾ 5 ਕਰੋੜ ਰੁਪਇਆ। ਮੈਂ ਤੁਹਾਡੇ ਨਾਲ ਬਹਿਣਾ, ਤੁਹਾਡੇ ਨਾਲ ਧਰਨੇ ਤੇ ਬੈਠੂੰਗਾ, ਤੁਹਾਡੇ ਨਾਲ ਜਿਹੜੀ ਮਰਜ਼ੀ ਸਰਕਾਰ ਹੋਵੇ ਅੱਖਾਂ 'ਚ ਅੱਖਾਂ ਪਾ ਕੇ ਲੜੂੰਗਾ। ਬੈਠੋ, ਅੱਗੇ ਸੁਣੋ।
ਲੱਗ ਜਾਂਦਾ। ਠੀਕ ਹੈ ਜੀ। ਜੇ ਉਹਨੇ 5000 ਰੁਪਇਆ ਲਿਖ ਦਿੱਤਾ ਤੇ ਕੋਈ ਆਫਤ ਨਹੀਂ ਆ ਗਈ। ਠੀਕ ਹੈ ਜੀ। ਰਹੀ ਗੱਲ ਤੁਸੀਂ ਕਹਿੰਦੇ ਸੀ 1600 ਦੀ ਕਰਾਉਂਦੇ ਆ, ਉਹਦਾ ਰੇਟ 1600 ਰੁਪਇਆ ਹੈ ਹੀ ਨਹੀਂ। ਉਹਦਾ ਰੇਟ ਹੀ 500 ਤੋਂ ਲੈ ਕੇ 800 ਤਾਈਂ ਹੈ, ਜ਼ਿਆਦਾ ਜ਼ਿਆਦਾ 12,000 ਰੁਪਇਆ ਲੱਗਦਾ। ਫਿਰ ਤੁਹਾਡੇ ਵਿੱਚ ਉਹਨਾਂ 'ਚ ਫਰਕ ਕੀ ਹੈ? ਤੁਸੀਂ ਐਨਜੀਓ ਚਲਾ ਰਹੇ ਆ, ਕੋਈ ਡਿਗਰੀ ਡਿਪਲੋਮਾ ਨਹੀਂ ਕੀਤਾ, ਦੁਨੀਆ ਨੂੰ ਫੁੱਦੂ ਬਣਾ ਰਹੇ ਆ, ਪਾ ਦਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ।
ਕਿੰਨੀਆਂ ਮਿਰਚਾਂ ਲੜ ਰਹੀਆਂ ਨਾ ਕੋਈ ਡਾਕਟਰਾਂ ਨੂੰ, ਇਹ ਤਾਂ ਚੀਕਾਂ ਐਂ ਪਵਾ ਕੇ ਰੱਖੂੰਗਾ ਮੈਂ। ਇੱਕ ਵਾਰ ਗੱਲ ਵੈਸੇ ਸੋਚਦਾ, ਜਿਹੜੇ ਕੁਛ ਕੁ ਮੇਰੇ ਖਿਲਾਫ ਡੱਡੂ ਪੈ ਜਾਂਦੇ ਨੇ ਨਾ, ਹੁਣ ਮੈਨੂੰ ਸਮਝ ਆ ਰਹੀ ਹੈ ਕਿ ਕਿਉਂ ਪੈਂਦੇ ਨੇ। ਇਹ ਜਿਹੜਾ ਮੈਡੀਕਲ ਮਾਫੀਆ ਦੇ ਕੁਛ ਸੋ ਕਾਲਡ ਡਾਕਟਰ, ਕੁਛ ਜਿਨ੍ਹਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ ਕਿ ਅਨਮੋਲ ਇੰਨੀ ਜ਼ਿਆਦਾ ਅਵੇਅਰਨੈਸ ਕਰ ਰਿਹਾ, ਇੰਨੇ ਲੋਕ, ਇੰਨੇ ਮਰੀਜ਼ ਤਾਂ ਕਿਸੇ ਪੇਸ਼ੈਂਟ, ਕਿਸੇ ਡਾਕਟਰ ਦੀ OPD 'ਚ ਨਹੀਂ ਹੁੰਦੇ ਜਿੰਨੇ ਸਾਡੇ ਕੋਲ ਇੱਥੇ ਆਉਂਦੇ ਨੇ। ਇਹ ਸ਼ਾਇਦ ਇਹ ਚੀਜ਼ਾਂ ਡਾਕਟਰਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀਆਂ। ਇਹ ਡਾਕਟਰ ਵਿਚਾਰੇ ਮਜਬੂਰ ਹੋਏ ਪਏ ਨੇ ਕਿ ਅਨਮੋਲ ਤਾਂ ਇਦਾਂ ਲੋਕਾਂ ਨੂੰ ਅਵੇਅਰ ਕਰ ਕਰਕੇ ਕਰ ਕਰਕੇ ਸਾਡਾ ਮਾੜਾ ਧੰਦਾ ਬੰਦ ਕਰ ਦੇਗਾ। ਮੈਂ ਇੱਕ ਡਾਕਟਰਾਂ ਨੂੰ ਗੱਲ ਪੁੱਛਣਾ ਚਾਹੁੰਦਾ, ਤੁਹਾਡੀ OPD fees ਕਾਹਦੇ ਲਈ ਹੁੰਦੀ ਹੈ? ਸਪੋਜ਼ ਤੁਸੀਂ 5 ਕਰੋੜ ਰੁਪਏ ਲਾਇਆ MD ਕਰਕੇ, MD doctor ਦੀ ਕਿੰਨੀ OPD fees ਅੱਜ? ਮਿਨੀਮਮ ਟੂ ਮਿਨੀਮਮ 1000 1500 ਰੁਪਏ। ਬਾਈ ਜੀ ਇੱਕ ਡਾਕਟਰ ਵੀ ਦਿਹਾੜੀ 'ਚ 200 ਪੇਸ਼ੈਂਟ ਦੇਖਦਾ, ਕਿੰਨਾ ਪੈਸਾ ਹੋ ਗਿਆ? 1000 ਇੰਟੂ 200। ਬਾਈ ਜੀ 20,000 ਰੁਪਏ ਦਿਹਾੜੀ ਕਮਾਉਣ ਤੋਂ ਬਾਅਦ, 6 ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ, 5 ਕਰੋੜ ਰੁਪਏ ਲਾ ਕੇ 6 ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ ਹਜੇ ਵੀ ਤੁਹਾਨੂੰ ਇਹ ਲੱਗਦਾ ਕਿ ਤੁਹਾਨੂੰ ਕੋਈ ਕਮੀ ਹੈ? ਮਤਲਬ ਲੱਖ ਦੀ ਲਾਹਨਤ ਹੈ ਐਸੇ ਤੁਹਾਡੀ ਕਮਾਈ ਤੇ ਕਿ ਯਾਰ ਮਤਲਬ ਤੁਸੀਂ ਇੰਨੇ ਕੁ ਗਿਰੇ ਹੋਏ ਲੋਕ ਹੋ। ਮੈਂ ਹੈਰਾਨ ਆ ਇਹਨਾਂ ਲੋਕਾਂ ਤੇ ਜਿਹੜੇ ਇਹ ਕਹਿੰਦੇ ਨੇ ਕਿ ਭਾਈ ਸਾਡੇ ਕਰੋੜਾਂ ਰੁਪਇਆ ਬਿਜ਼ਨਸ ਤੇ ਲੱਗਾ ਤੇ ਅਸੀਂ ਮਰੀਜ਼ਾਂ ਕੋਲ ਨਾ ਚੂਸੀਏ ਤੇ ਕਿੱਥੋਂ ਚੂਸੀਏ। ਯਾਰ ਲੋਕ ਇੱਥੇ ਮਰਦੇ ਨੇ ਆ ਕੇ, ਉਹ ਵਿਚਾਰੇ ਜਿਹੜੇ ਬੈਠੇ ਨੇ ਜਿਨ੍ਹਾਂ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਵਿਚਾਰੇ ਘਰ ਵੇਚ-ਵੇਚ ਕੇ ਤੁਹਾਨੂੰ ਪੈਸੇ ਦਿੰਦੇ ਨੇ ਆਪਣੇ। ਆਹ ਸੁਣ ਲਓ ਰਿਕਾਰਡਿੰਗ ਦੂਜੀ ਵੀ ਸੁਣ ਲਓ। ਮੈਂ ਇਹ ਤਾਂ ਇਹ ਜਿਹੜੇ ਇਦਾਂ ਦੇ ਲੋਕ ਨੇ ਨਾ, ਇਹੀ ਮੇਰੇ ਮਗਰ ਪਵਾ ਕੇ ਧਮਕੀਆਂ ਵੀਡੀਓਜ਼ ਖਿਲਾਫ ਪਵਾਉਂਦੇ ਨੇ, ਕਿਉਂਕਿ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਪਾ ਰਿਹਾ ਕਿ ਹੁਣ ਅਨਮੋਲ ਹੁਣ ਇੰਨੀ ਅਵੇਅਰਨੈਸ ਕਰਦਾ ਲੋਕਾਂ ਨੂੰ।
ਕਰਦੇ ਆ।
ਆ ਸੁਣੋ।
ਪਬਲਿਕ ਨੂੰ ਸ਼ੋਅ ਕਰ ਦਿੰਦੇ ਕੈਮਰਾ ਲਾ ਕੇ, ਫੇਸਬੁੱਕ ਤੇ ਪਾ ਕੇ, ਜੀ ਅਸੀਂ ਬਹੁਤ ਭਲਾਈ ਕਰ ਰਹੇ ਹਾਂ, ਅਸੀਂ ਬੜਾ ਵਧੀਆ ਕੰਮ ਕਰ ਰਹੇ ਹਾਂ ਜੀ, ਸਾਡੇ ਵਰਗਾ ਕੋਈ ਭਲਾ ਬੰਦਾ ਹੀ ਨਹੀਂ ਹੈਗਾ। ਤੁਸੀਂ ਕੀ ਕਰਦੇ ਆ? ਤੁਸੀਂ ਨਹੀਂ ਕਮਿਸ਼ਨ ਰੱਖੀ ਹੋਈ ਉੱਥੇ? ਤੁਸੀਂ ਵੀ ਤਾਂ ਇਹੀ ਕੰਮ ਕਰਦੇ ਹੋ।
ਕਦੀ ਡਾਕਟਰ ਸਾਹਿਬ ਆਓ, ਕੁਰਸੀ ਡਾਹੀਏ, ਬੈਠੇ ਉੱਥੇ ਦੋਨੋਂ। ਤੁਹਾਡੀ MBBS ਤੇ MD ਇੱਕ ਪਾਸੇ, ਸਾਡੀ ਅਨਪੜ੍ਹਤਾ ਇੱਕ ਪਾਸੇ, ਬਰਾਬਰ ਬੈਠਾਂਗੇ ਤੇ ਰੋਜ਼ OPD ਕਰਾਂਗੇ। ਤੁਸੀਂ ਮੈਨੂੰ ਮਰੀਜ਼ ਕੱਢ ਕੱਢ ਦਿਓਗੇ, ਜਿਹੜੇ ਲੋੜਵੰਦ ਹੋਏ, ਦਵਾਈ ਨਹੀਂ ਲੈ ਸਕਦੇ, ਮੈਂ ਦਵਾਈ ਦਊਂਗਾ। ਤੁਸੀਂ ਫ੍ਰੀ ਬਹਿ ਕੇ ਇੱਥੇ ਪੇਸ਼ੈਂਟ ਡਾਇਗਨੋਸ ਕਰੋਗੇ। ਤੁਸੀਂ ਨਹੀਂ ਕਰ ਸਕਦੇ।